ਤਾਂ ਉਧਰ ਲੈ ਚਲਦੇ ਹਾਂ ਗੁਰਦਾਸਪੁਰ ਦੇ ਵਿੱਚ, ਜਿੱਥੇ ਪੁਲਿਸ ਪੱਬਾਂ ਭਾਰ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਗੁਰਦਾਸਪੁਰ ਦੇ ਐਸਪੀਡੀ ਡੀਕੇ ਚੌਧਰੀ ਦੀ ਅਗਵਾਈ ਦੇ ਵਿੱਚ ਗੁਰਦਾਸਪੁਰ ਦੇ ਸਲੰਮ ਏਰੀਆ ਦੇ ਬਸਤੀ ਦੇ ਵਿੱਚ ਚਲਾਏ ਕਾਸੋ ਆਪਰੇਸ਼ਨ ਦੇ ਵਿੱਚ ਸ਼ੱਕੀ ਵਿਅਕਤੀਆਂ ਤੋਂ ਪੁੱਛਗਿੱਛ ਕੀਤੀ ਗਈ ਅਤੇ ਉਹਨਾਂ ਦੀ ਚੈਕਿੰਗ ਕੀਤੀ ਗਈ। ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਨਸ਼ੇ ਨੂੰ ਖਤਮ ਕਰਨ ਦੇ ਲਈ ਲਗਾਤਾਰ ਪੁਲਿਸ ਦੇ ਵੱਲੋਂ ਵੱਖ-ਵੱਖ ਨਸ਼ਿਆਂ ਦੇ ਬਦਨਾਮ ਏਰੀਆ ਅਤੇ ਕਬਰਿਸਤਾਨਾਂ ਤੇ ਮੜੀਆਂ ਦੇ ਵੀ ਚੈਕਿੰਗ ਅਭਿਆਨ ਚਲਾਇਆ ਗਿਆ। ਇਸ ਦੌਰਾਨ ਐਸਪੀਡੀ ਦਾ ਕੀ ਕਹਿਣਾ ਹੈ, ਆਓ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ ਪੰਜਾਬੀ ਅੱਖਰ ਚੈਨਲ ਦੇ ਨਾਲ। ਬਲਜੀਤ ਸਿੰਘ ਲਾਮ ਦੀ ਰਿਪੋਰਟ, ਗੁਰਦਾਸਪੁਰ।
ਇਹ ਜੀ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਕਾਸੋ ਆਪਰੇਸ਼ਨ ਜਿਹੜਾ ਕੀਤਾ ਗਿਆ, ਸ਼ੁਰੂ ਕਰਾਇਆ ਗਿਆ ਸੀ। ਇਹ ਗੁਰਦਾਸਪੁਰ ਦੀਆਂ ਚਾਰੋਂ ਸਬ ਡਿਵੀਜ਼ਨਾਂ ਦੇ ਵਿੱਚ ਕੀਤਾ ਗਿਆ, ਦੀਨਾਨਗਰ ਵੀ ਤੇ ਗੁਰਦਾਸਪੁਰ ਵੀ, ਕਲਾਨੌਰ ਵੀ ਤੇ ਰੂਰਲ 'ਚ ਵੀ। ਉਹਦੇ 'ਚ ਅਲੱਗ-ਅਲੱਗ ਜਗ੍ਹਾ ਜਿਹੜੀਆਂ ਵੀ ਕੁਝ ਆਇਡੈਂਟੀਫਾਈ ਹੋਈਆਂ ਸੀ ਜਾਂ ਲੋਕਾਂ ਵੱਲੋਂ ਇਨਫੋਰਮੇਸ਼ਨ ਦਿੱਤੀ ਗਈ ਸੀ ਕਿ ਇੱਥੇ ਕੋਈ ਮਾੜੇ ਚੰਗੇ ਬੰਦੇ ਜਿਹੜੇ ਆ ਉਹ ਨਸ਼ਾ ਕਰਦੇ ਆ ਜਾਂ ਵੇਚਦੇ ਆ, ਉਸ ਸੰਬੰਧੀ ਜਿਹੜਾ ਇਹ ਗੋਪਾਲ ਸ਼ਾਹ ਰੋਡ ਦੀਆਂ ਝੁੱਗੀਆਂ ਤੇ ਆ ਜਿਹੜੇ ਮੜੀਆਂ 'ਚ ਸਾਰੀ ਸਰਚ ਕੀਤੀ ਹੈ ਡੀਐਸਪੀ ਸਾਹਿਬ ਸਿਟੀ ਤੇ ਐਸਐਚਓ ਸਦਰ ਤੇ ਸਿਟੀ ਨੇ ਰਲ ਕੇ ਤੇ ਫੋਰਸ ਦੇ ਨਾਲ, ਤੇ ਉਹ ਸਾਰਾ ਇਹ ਜਿਹੜਾ ਅੱਗੇ ਵੀ ਜਾਰੀ ਰਹੂਗਾ।
ਅੱਜ ਕੁਝ ਮਿਲਿਆ ਜੀ ਇੱਥੋਂ?
ਹਾਂ, ਉਹਦੇ ਸੰਬੰਧੀ ਸਾਰਾ ਜਿਹੜਾ ਲੀਗਲ ਪ੍ਰੋਸੈਸ ਹੈ ਉਹ ਚੱਲ ਰਿਹਾ ਹੈ। ਉਹ ਤੋਂ ਬਾਅਦ ਸਾਰੀ ਡਿਟੇਲ ਤੁਹਾਨੂੰ ਦੇ ਦਾਂਗੇ।
ਹੋਰ ਵੀ ਕਿੱਥੇ ਕਿੱਥੇ ਚੈਕਿੰਗ ਕੀਤੀ ਜਾ ਰਹੀ ਹੈ ਜੀ?
ਔਰ ਅਲੱਗ-ਅਲੱਗ ਚਾਰੋਂ ਸਬ ਡਿਵੀਜ਼ਨਾਂ 'ਚ ਹੋਈ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਮੈਸੇਜ ਇਹੀ ਹੈ ਜੀ ਵੀ ਚੰਗੇ ਕੰਮ ਕਰੋ, ਮਾੜੇ ਕੰਮ ਛੱਡੋ, ਨਸ਼ੇ ਬੰਦ ਕਰੋ।
ਤੁਸੀਂ ਜੇ ਰੇਡ ਕੀਤੀ ਹੈ, ਤੁਸੀਂ ਉੱਥੇ ਦੇਖਿਆ ਗਿਆ ਭਲਵਾਨੀ ਵਾਸਤੇ ਵੀ ਉੱਥੇ ਬਣਾਇਆ ਗਿਆ ਜੀ, ਇਹੀ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ, ਨਸ਼ਿਆਂ ਤੋਂ ਦੂਰ ਹੋਵੋ ਤੇ ਖੇਡਾਂ ਵੱਲ ਆਓ, ਤੇ ਤੁਸੀਂ ਕੀ ਕਹਿਣਾ?
ਬਿਲਕੁਲ ਜੀ, ਖੇਡਾਂ ਜਿਹੜੀਆਂ ਉਹ ਜੇ ਖੇਡਾਂ ਕਰਨ ਖੇਡਣਗੇ ਤੇ ਤੰਦਰੁਸਤ ਰਹਿਣਗੇ, ਨਸ਼ੇ ਕਰਨਗੇ ਤਾਂ ਫਿਰ ਉਹ ਮੌਤ ਵੱਲ ਨੂੰ ਜਾਣਗੇ ਜਲਦੀ।